ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar Bath Pigeons. ਲਓ ਜੀ, ਤੁਹਾਨੂੰ ਹੁਣ ਅੱਗੋਂ ਸ਼ੌਂਕ ਕਰਾਉਂਦੇ ਆ। ਆਹ ਹੈਗਾ ਆਪਣਾ ਸੈਕਿੰਡ ਪਾਰਟ। ਸੈਕਿੰਡ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਜਿੱਦਾਂ ਪਹਿਲੇ ਪਾਰਟ ਦੇ ਵਿੱਚ ਕਿਹਾ ਸੀ ਕਿ ਤੁਹਾਨੂੰ ਉਹ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਪੁਰਾਣੀ ਨਸਲ ਦਾ, ਤੇ ਫੇਵਰਟ ਹੀ ਕੱਢੇ ਆ ਜੀ ਆਪਾਂ, ਠੀਕ ਹੈ। ਸਭ ਤੋਂ ਪਹਿਲਾਂ ਜੀ ਆ ਕਬੂਤਰ ਦਾ ਸ਼ੌਂਕ ਕਰੋ। ਲਓ ਜੀ, ਕਰੋ ਮੇਰੇ ਭਰਾ ਕਬੂਤਰ ਦਾ ਸ਼ੌਂਕ। ਵੱਧ ਤੋਂ ਵੱਧ ਜਿੰਨਾ ਜ਼ੂਮ ਹੋ ਸਕਿਆ ਕਰਾਂਗੇ। ਇਹ ਲਓ ਜੀ, ਠੀਕ ਹੈ ਜੀ। ਆ ਵੇਖ ਲਓ ਰਿੰਗ ਜੀ ਇਹਦੇ, ਕਿੱਦਾਂ ਨੀਲਾ ਰਿੰਗ ਚਰਖਾਟੇ ਮਾਰਦਾ ਇਹਦੇ ਵਿੱਚੋਂ, ਠੀਕ ਆ। ਲਓ ਜੀ, ਇਹ ਕਬੂਤਰ ਹੈਗਾ ਜੋ, ਕਰਾਇਓ ਕੁੰਦੇ ਦਾ ਸ਼ੌਂਕ ਜੀ। ਤੇ ਇਹਦੇ ਨਾਲ ਜਿਹੜੀ ਮਾਦੀ ਲੱਗੀ ਉਹ ਵੀ ਤੁਹਾਨੂੰ ਵਿਖਾਉਂਦੇ ਆ। ਆਹ ਵੇਖ ਲਓ ਜੀ, ਆਹ ਕੁੰਦਾ ਜੋ। ਇਹ ਜੋੜਾ ਵੀਰ ਹੋਣਾਂ ਨੇ ਆਪਣੀ ਸਮਝ ਦੇ ਨਾਲ ਲਾਇਆ ਵਾ ਤੇ ਬੜੀ ਵਧੀਆ ਸਮਝ ਆ ਵੀਰ ਹੋਣਾਂ ਦੀ, ਠੀਕ ਹੈ। ਤੇ ਰਾਜੇ ਭਾਜੀ ਵੇਖ ਲਓ, ਇੱਥੇ ਗੈਪ ਘਟ ਗਿਆ ਜੇ ਹੁਣ, ਠੀਕ ਆ। ਲਓ ਜੀ, ਬਹੁਤ ਵਧੀਆ ਜੀ ਕਬੂਤਰ ਆ। ਕਲਰ ਵਿਖਾ ਦਿਓ ਪੂਰਾ ਇਹਨਾਂ ਨੂੰ। ਲਓ ਜੀ, ਆਹ ਕਲਰ ਹੈਗਾ ਜੀ ਇਹਦਾ, ਠੀਕ ਆ। ਤੁਹਾਨੂੰ ਛੱਡ ਕੇ ਵੀ ਵਿਖਾਉਂਦੇ ਆ। ਲਓ ਜੀ, ਇਹ ਕਬੂਤਰ ਜੋ ਜਿਨ੍ਹਾਂ ਨੂੰ ਲਾਲ ਪਰੀ ਜਾਲਦਾਰ ਕਹਿੰਦੇ ਆ, ਸਭ ਇੰਡੀਆ 'ਚੋਂ ਗਈਆਂ ਨਸਲਾਂ। ਉਹ ਚਲੋ ਸੀਨੀਅਰਸ ਨੇ ਉਧਰ ਬਣਾ ਲਈਆਂ ਵਾ ਨਸਲਾਂ, ਕਰਾਸ ਪਾ ਕੇ ਜਿੱਦਾਂ ਵੀ ਬਣਾਈਆਂ ਵਾ, ਗਏ ਤੇ ਇੱਥੋਂ ਹੀ ਆ। ਤੇ ਜੇ ਡੱਬ ਵਾਲਾ ਪਰ ਬਣਾਉਣਾ ਵਾ ਤੇ ਐਸ ਕਬੂਤਰ ਤੋਂ ਬੜੇ ਵਧੀਆ ਡੱਬ ਵਾਲੇ ਕਬੂਤਰ ਬਣ ਸਕਦੇ ਆ, ਠੀਕ ਆ। ਜਿੱਡੀ ਮਰਜ਼ੀ ਅੱਖ ਤੇਜ਼ ਕਰ ਲਓ ਤੇ ਜਿੱਡੀ ਮਰਜ਼ੀ ਮੱਧਮ ਕਰ ਲਓ ਅੱਖ, ਇਹ ਇਦਾਂ ਦਾ ਕਬੂਤਰ ਆ। ਪਰ ਇਹਦਾ ਜੋੜਾ ਕਰਾਸ ਚ ਲਾਇਆ ਵਾ, ਇਹਦੇ ਵੀ ਬੱਚੇ ਚੰਗੇ ਫਿਰਦੇ ਆ, ਠੀਕ ਆ। ਇਹਦੇ ਨਾਲ ਮਾਦੀ ਲੱਗੀ ਜੋ ਪਾਈ ਆਹ ਵਾਲੀ, ਠੀਕ ਹੈ ਜੀ। ਕੋਈ ਮਲਵਈ ਨਾ ਸਮਝ ਲਿਓ, ਦੇਸੀ ਮਾਦੀ ਹੈਗੀ ਜੋ ਲਾਖੀ। ਕਰਾਉਂਦੇ ਆ ਤੁਹਾਨੂੰ ਸ਼ੌਂਕ ਇਹਦਾ, ਉੱਪਰ ਜੋੜੇ ਦਾ ਵੀ ਕਰਾਵਾਂਗੇ। ਲਓ ਜੀ, ਆ ਜਾਓ ਬਿੱਲੀ ਮਾਦੀ। ਲਓ ਜੀ, ਬਿੱਲੀ ਮਾਦੀ ਦਾ ਸ਼ੌਂਕ ਕਰ ਲਓ। ਏਡੇ ਪਿਓਰਟੀ ਦੇ ਵਿੱਚ ਮਾਰੇਗੀ ਕਬੂਤਰ ਦੀ ਅੱਖ ਦੇ ਵਿੱਚ ਤੁਸੀਂ ਰਿੰਗ ਵੇਖਿਆ ਨਾ ਨੀਲੇ ਕਲਰ ਦਾ ਨੂਰ ਦੇ ਨਾਲ, ਤੇ ਇਹਦੇ ਵਿੱਚ ਵੀ ਵੇਖੋ ਨੂਰ ਦੇ ਨਾਲ ਉੱਦਾਂ ਹੀ ਸੀਮਟ ਕਲਰ ਨੀਲੇ ਰੰਗ ਦਾ ਰਿੰਗ ਆ, ਠੀਕ ਆ।
ਇੱਕ ਆਪਣੇ ਤੇ ਮਾਰਦੀ, ਇੱਕ ਪਿਓ ਤੇ ਜਾਂਦਾ।
ਲਓ ਜੀ, ਆ ਜਾਓ ਕੁੰਦਾ। ਇੱਕ ਆਪਣੇ ਤੇ ਖੜਦੀ ਆ ਤੇ ਇੱਕ ਪਿਓ ਤੇ ਜਾਂਦਾ, ਠੀਕ ਹੈ ਜੀ। ਲਓ ਜੀ, ਇਹ ਕਰਾਸ ਦੇ ਵਿੱਚ ਜੋੜਾ ਲਾਇਆ ਜੋ, ਇੱਕ ਬੱਚਾ ਇਹ ਲਾਖਾ ਮਾਰਦੀ ਆ ਤੇ ਇੱਕ ਜਿਹੜਾ ਵਾ ਉਹ ਉਹਦਾ ਡੱਬ ਵਾਲਾ ਟਾਈਮ ਮਾਰਦੀ ਆ, ਠੀਕ ਹੈ ਜੀ।
ਹੂੰ। ਦਾ ਟਾਈਮ।
ਆ ਜੋ ਮਾਦੀ, ਕਰਾਇਓ ਇਹਦੇ ਪੰਜੇ ਦਾ ਸ਼ੌਂਕ ਜੀ। ਲਓ ਜੀ, ਆ ਜੋ ਇਹਦੇ ਪੰਜੇ, ਠੀਕ ਆ। ਟੇਲ ਦਾ ਸ਼ੌਂਕ ਕਰਾਇਓ ਇਹਦੀ। ਲਓ ਜੀ, ਆ ਜਾਓ ਟੇਲ, ਮੈਂ ਕੋਈ ਭਰਾ ਇਹ ਨਾ ਕਵੇ, ਠੀਕ ਆ। ਛੱਡਿਓ ਇਹਨੂੰ ਉਹਦੇ ਲਾਗੇ ਕਬੂਤਰ। ਆ ਜਾਓ ਜੋੜਾ ਪੂਰਾ। ਲਓ ਜੀ, ਆ ਜਾਓ ਪ੍ਰੋਪਰ ਜੋੜਾ। ਇਹ ਕਰਾਸ ਦੇ ਵਿੱਚ ਲਾਇਆ ਹੋਇਆ ਵਾ, ਠੀਕ ਆ। ਤੇ ਆਹ ਡੱਬ ਵਾਲਾ ਕਬੂਤਰ ਆ, ਲਾਖੀ ਬਿੱਲੀ ਮਾਦੀ, ਠੀਕ ਹੈ ਜੀ। ਇਹ ਤੋਂ ਜਿੱਦਾਂ ਮਰਜ਼ੀ ਡੱਬ ਵਾਲੇ ਤਿਆਰ ਕਰ ਲਓ। ਬਾਕੀ ਹੋਰ ਕਰਾਉਂਦੇ ਆ ਤੁਹਾਨੂੰ ਸ਼ੌਂਕ। ਲਓ ਜੀ, ਜਿੱਦਾਂ ਮਰਜ਼ੀ ਆ, ਸੱਚਾਈ ਸੱਚਾਈ ਹੁੰਦੀ ਆ। ਤੇ ਆਹ ਵੀਰ ਹੁਣਾਂ ਨੇ ਸੱਚਾਈ ਦੱਸੀ ਹੋਈ ਆ ਬਿਲਕੁਲ ਵੀ ਇਹ ਕਬੂਤਰ ਸਾਡੇ ਘਰ ਦਾ ਨਹੀਂ ਗਾ, ਇਹ ਕਬੂਤਰ ਇਹਨਾਂ ਨੇ ਫੜਿਆ ਸੀ ਪਿਛਲੇ ਸਾਲ ਜੇਠ 'ਚ ਨਾ, ਆ ਦੋ ਹਜ਼ਾਰ ਚੌਵੀ ਜੇਠ 'ਚ ਕਬੂਤਰ ਇਹਨਾਂ ਨੇ ਆ ਫੜਿਆ ਜੋ।
ਆ ਚਿੜ
ਆ ਵੇਖ ਲਓ ਭਾਈ ਕਬੂਤਰ ਪਹਿਲਾਂ, ਫਿਰ ਤੁਹਾਨੂੰ ਇਹਦੀ ਹਿਸਟਰੀ ਵੀ ਦੱਸਦੇ ਆ।
ਲਓ ਜੀ, ਆ ਜੋ ਕਬੂਤਰ, ਤੇ ਇਹਦੇ ਨਾਲ ਮਾਦੀ ਕਿਦਾਂ ਦੀ ਲਾਈ ਆ ਜੀ?
ਕ੍ਰਸ਼ਨ ਕਬੂਤਰੀ ਲਾਈ ਨੇ।
ਕਰਾਸ਼ਨ ਲਾਈ, ਕਰਾਇਓ। ਲਓ ਜੀ, ਆਹ ਕੁੰਦਾ ਜੋ, ਕੁੰਦਾ ਬਾ ਮਿਸਾਲ ਲੱਗਾ ਜੋ ਇਹਨੂੰ, ਠੀਕ ਹੈ ਜੀ। ਤੇ ਇਹਦੇ ਨਾਲ ਕਰਾਸ਼ਨ ਮਾਦੀ ਲਾਈ ਆ ਜੀ, ਤੇ ਅੱਗੋਂ ਜਿਹੜਾ ਬੱਚਾ ਨਿਕਲਿਆ ਵਾ ਉਹਦਾ ਕੀ ਰਿਜ਼ਲਟ ਆ, ਉਹ ਤੁਹਾਨੂੰ ਇਹ ਵੀਰ ਹੁਣੀ ਦੱਸਣਗੇ। ਅੱਖ ਦਾ ਸ਼ੌਂਕ ਇੱਕ ਵਾਰੀ ਫੇਰ ਕਰਾਓ ਜੀ। ਲਓ ਜੀ, ਆ ਜਾਓ ਅੱਖ, ਕਰਾਸ਼ਨ ਮਾਦੀ ਲਾਈ ਇਹਦੇ ਨਾਲ, ਕੀ ਰਿਜ਼ਲਟ ਰਿਹਾ ਵੀਰ ਜੀ ਫਿਰ ਇਹਦਾ?
ਬਹੁਤ ਵਧੀਆ ਪੱਠਾ ਉੱਡਣ ਦਿਆ।
ਬਹੁਤ ਵਧੀਆ। ਇਸ ਟਾਈਮ ਜਾ ਰਿਹਾ ਚਾਰ ਪੰਜ ਘੰਟਿਆਂ ਦੇ।
ਚਾਰ ਪੰਜ ਘੰਟੇ ਤੇ ਲਾਈਟ ਜਗਾ ਕੇ ਪਾਇਆ ਇਹਨੂੰ ਪੱਠੇ ਨੂੰ।
ਹਾਂਜੀ, ਅੱਛਾ, ਲਾਈਟ ਦੇ ਵਿੱਚ ਬੈਠਾ ਪੱਠਾ, ਠੀਕ ਹੋ ਗਿਆ। ਕਿ ਡਾਇਆ ਕਿੰਨੇ ਵਜੇ ਸੀ?
ਡਾਇਆ ਝੂਟ
ਦਸ ਕੁ ਵਜੇ ਡਾਇਆ ਸੀ ਵੀਰ ਜੀ, ਤੇ ਲਾਈਟਾਂ ਤੇ ਬਹਾਇਆ ਜੋ ਅੜਾ ਤੁਹਾਨੂੰ ਹੁਣੇ ਹਰਾ ਕਬੂਤਰ ਦਾ ਸ਼ੌਂਕ ਕਰਾਇਆ ਵਾ, ਤੇ ਉਹਦੇ ਨਾਲ ਮਾਦੀ ਆਹ ਲੱਗੀ ਆ।
ਪਹਿਲੀ ਡਾਰ ਤੇ।
ਅੱਛਾ, ਤੇ ਆਹ ਮਾਦੀ ਲੱਗੀ ਜੋ ਕਰਾਸ਼ਨ ਉਹ ਹਰੇ ਕਬੂਤਰ ਦੇ ਨਾਲ। ਲਓ ਜੀ, ਇਹਨਾਂ ਦਾ ਬੱਚਾ ਜੋ। ਲਓ ਵੀਰ ਜੀ, ਸੈਂਸ ਲਾਉਣ ਵਾਲਿਆਂ ਕਿੱਡੀ ਤਗੜੀ ਸੈਂਸ ਲਾਈ ਆ, ਇਹਦਾ ਕਲਰ ਹੀ ਚੇਂਜ ਕਰਤਾ, ਠੀਕ ਹੈ ਜੀ। ਅਸਲ ਦੇ ਇਹਦੇ ਮਗਰ ਜਿਹੜਾ ਵਾ ਟੈਡੀ ਬਲੱਡ ਹੈਗਾ ਵਾ, ਤੇ ਕਿਸੇ ਨੇ ਕਲਰ ਇਹਦਾ ਚੇਂਜ ਕਰਤਾ ਵਾ। ਆ ਤੁਸੀਂ ਗੌਰ ਨਾਲ ਇਹਦੀ ਅੱਖ ਵੇਖੋ, ਆ ਨੂਰ ਦੇ ਨਾਲ ਰਿੰਗ ਵੇਖੋ, ਥੱਲੇ ਵਾਈਟ ਜ਼ਮੀਨ ਵੇਖੋ ਜਿੱਦਾਂ ਟੈਡੀਆਂ ਦੀ ਹੁੰਦੀ ਆ, ਫਿਰ ਪਿੱਛੇ ਰੈੱਡ ਜ਼ਰਾਤ ਆ, ਪਿੱਛੇ ਕਾਲਾ ਰਿੰਗ ਆ, ਠੀਕ ਹੈ ਜੀ। ਤੇ ਆਹ ਇਹਦਾ ਚਿਹਰਾ ਮੋਹਰਾ ਜੋ, ਯਾਨੀ ਕਿ ਕਿਸੇ ਨੇ ਟੈਡੀ ਪਰ ਮਾਰਿਆ ਕਰਾਸ਼ੂ ਪਰ ਦੇ ਵਿੱਚ, ਤੇ ਫਿਰ ਇਹ ਮਾਦੀ ਬਣੀ ਹੋਈ ਅੱਗੋਂ, ਪਰ ਮਾਦੀ ਬੜੀ ਤੇਜ਼ ਬਣਾਈ ਹੋਈ ਆ, ਤਾਈਓ ਬੱਚੇ ਜਿਹੜੇ ਆ ਏਡੇ ਤੇਜ਼ ਜਾਣ ਡੇ ਆ, ਕਿਉਂਕਿ ਆਹ ਕੁੰਦਾ ਵੇਖੋ ਜੀ, ਮਾਸ਼ਾਅੱਲਾ, ਵੇਖੋ ਜੀ ਟਿੱਪਾਂ ਹੈ, ਗੱਲਬਾਤ ਪੂਰੀ। ਅੱਛਾ, ਇਹ ਮਾਦੀ ਲਾਈ ਤੁਸੀਂ, ਠੀਕ ਹੈ। ਦੂਜੀ ਅੱਖ ਦਾ ਵੀ ਸ਼ੌਂਕ ਕਰਾ ਦਿਓ ਉਸ ਕਬੂਤਰ ਦੇ ਨਾਲ। ਤੇ ਇਹ ਮਾਦੀ ਤੁਸੀਂ ਫੜੀ ਆ ਕਿ ਜਾਂ?
ਇਹ ਉਸਤਾਦ ਹੋਣਾਂ ਨੇ ਆਪ ਫੜੀ ਇੱਥੇ, ਉਸਤਾਦ ਹੋਣੀ ਇਹ ਪਿਛਲੇ ਸੀਜ਼ਨ ਹੀ ਉਸਤਾਦ ਹੋਣੀ ਇੱਥੇ
ਅੱਛਾ, ਫੜੀ ਉਸਤਾਦ ਉਹਨਾਂ ਨੇ, ਠੀਕ ਹੈ ਜੀ। ਇਹ ਜੀ ਪਿਛਲੇ ਸੀਜ਼ਨ ਹੀ ਉਸਤਾਦ ਜੀ ਨੇ ਆ ਫੜੀ ਸੀ। ਤੇ ਆਹ ਤੁਸੀਂ ਗੌਰ ਦੇ ਨਾਲ ਵੇਖ ਲਓ, ਤੁਹਾਨੂੰ ਮੈਂ ਜ਼ੂਮ ਕਰਕੇ ਵਿਖਾ ਦਿੰਦਾ ਥੋੜ੍ਹਾ ਜਿਹਾ ਹੋਰ।
ਤਿੰਨ ਕੁ ਵਜੇ ਫੜੀ ਸੀ ਕਬੂਤਰੀ।
ਇਹ ਲਓ ਜੀ, ਜਿੱਦਾਂ ਨਾ ਟੈਡੀਆਂ ਦਾ ਕੋਈ ਬਲੱਡ ਵਿੱਚ ਹੈਗਾ ਇਹਦੇ, ਠੀਕ ਹੈ ਜੀ। ਇਹ ਮਾਦੀ ਜੋ ਤੁਹਾਨੂੰ ਪ੍ਰੋਪਰ ਜੋੜੇ ਦਾ ਸ਼ੌਂਕ ਕਰਾਉਂਦੇ ਆ। ਲਓ ਜੀ, ਇਹ ਜੋ ਹਰਾ ਕਬੂਤਰ, ਠੀਕ ਹੈ, ਤੇ ਆਹ ਮਾਦੀ ਜੋ ਕਰਾਸ਼ਨ ਆ ਗਈ ਜੀ। ਕੁੰਦਾ ਬੜਾ ਸੋਹਣਾ ਦਿੱਤਾ ਹੋਇਆ ਕਰਾਸ਼ਨ ਮਾਦੀ ਨੂੰ ਤੇ ਬਾ ਮਿਸਾਲ। ਲਓ ਜੀ, ਆ ਜੋ ਜੀ ਸੈਕਿੰਡ ਪਾਰਟ, ਠੀਕ ਆ। ਤੇ ਜੋੜੇ ਤੁਹਾਨੂੰ ਵਿਖਾਤੇ ਆ, ਇਹਨਾਂ ਦੇ ਬੱਚੇ ਜਿਹੜੇ ਆ ਉੱਤੇ ਉੱਡ ਰਹੇ ਆ, ਤੇ ਬਾਕੀ ਵਧੀਆ ਸ਼ੌਂਕ ਹੋਏਗਾ ਜੀ, ਵਧੀਆ ਰਿਜ਼ਲਟਡ।
ਆਪਣਾ ਇਹਨਾਂ ਕੋਲ ਪਰਿੰਦੇ ਹੈਗੇ ਆ ਰਿਜ਼ਲਟ ਵਾਈਜ਼, ਤੇ ਆਹ ਇੱਕ ਪਰਿੰਦਾ ਵਾ, ਇਹਦਾ ਆਪਾਂ ਸ਼ੌਂਕ ਜ਼ਰੂਰ ਕਰਾਂਗੇ, ਆਪਾਂ ਨੂੰ ਬੜਾ ਪਸੰਦ ਆਇਆ ਵਾ। ਨਾਰੇ ਆ ਕੇ ਮਾਦੀ ਆ, ਪੁੱਛਾਂਗੇ ਵੀਰ ਜੀ ਨਾਲ ਕੋ।
ਨਾਰ ਦਾ ਨਾਰ।
ਨਾਰੇ ਆ, ਲਓ ਜੀ ਕਰਾਓ ਨਰ ਦਾ ਸ਼ੌਂਕ ਜੀ। ਇਹ ਨਰ ਆਪਾਂ ਨੂੰ ਬਹੁਤ ਪਸੰਦ ਆਇਆ ਜੀ।
ਇਹ ਜੇਠ ਚ ਫੜਿਆ ਸੀ ਇਹ।
ਜੇਠ 'ਚ ਫੜਿਆ ਸੀ, ਕਰਾਇਓ ਅੱਖ ਦਾ ਸ਼ੌਂਕ ਇਹਦਾ ਪਹਿਲਾਂ। ਲਓ ਜੀ, ਇਹ ਜੇਠ 'ਚ ਫੜਿਆ ਸੀ, ਨੀਲਾ ਕਮੱਗਰ ਕਬੂਤਰ ਕਹਿ ਸਕਦੇ ਜੇ ਇਹਨੂੰ ਤੁਸੀਂ। ਇਹ ਇੱਥੇ ਕੁ ਲੈ ਆਓ ਇਹਨੂੰ ਜਰਾ। ਲਓ ਜੀ, ਲਓ ਜੀ, ਇਹ ਨਰ ਬਾਕਮਾਲ ਹੈਗਾ ਜੋ। ਲਓ ਮੇਰੇ ਭਰਾ, ਵੇਖੋ ਜੀ ਇਹਦੀ ਅੱਖ 'ਚ ਰਿੰਗ, ਯਾਨੀ ਕਿ ਪਿਓਰਟੀ ਕਾਫੀ ਸਾਂਭੀ ਹੋਈ ਆ। ਚਮਕ ਸ਼ਮਕ ਵੇਖ ਲਓ, ਠੀਕ ਹੈ ਜੀ। ਲਓ ਜੀ, ਆ ਜਾਓ ਅੱਖ, ਆ ਜਾਓ ਇਹਦਾ ਚਿਹਰਾ ਮੋਹਰਾ ਨੋਕ। ਕੁੰਦੇ ਦਾ ਕਰਾਇਓ ਸ਼ੌਂਕ। ਆ ਜੀ ਕੁੰਦਾ। ਹੂੰ ਇਹ ਇਹਦੀ ਪਹਿਲੀ ਝੋਲੀ ਦਾ ਹੀ ਆ ਬੱਚਾ ਜਿਹੜਾ? ਅੱਛਾ ਅੱਛਾ, ਠੀਕ ਹੈ ਜੀ।
ਆ ਜੋੜਾ ਦਾ।
ਲਓ ਜੀ, ਆ ਜਾਓ ਦੂਸਰਾ ਕੁੰਦਾ, ਛੱਡ ਦਿਓ ਜੀ ਇਹਨੂੰ।
ਹੁਣ ਤੇ ਜੋੜੇ ਲੱਗਾ ਜਾ ਕੇ।
ਬਾਕੀ ਜੀ ਕਵਰ ਬਾੜ ਵੀ ਇਹਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਤੇ ਆਹ ਇਹਦਾ ਪਹਿਲਾ ਬੱਚਾ ਨਿਕਲਿਆ ਹੋਇਆ ਜੋ, ਆ ਵੇਖ ਲਓ ਭਾਈ, ਛੋਟਾ ਜਿਹਾ, ਠੀਕ ਆ। ਕਬੂਤਰ ਬਹੁਤ ਵਧੀਆ ਹੈਗਾ ਵਾ। ਆ ਆ ਗਿਆ ਕਬੂਤਰ ਆ ਅਗਲੇ ਬੰਨੇ, ਠੀਕ ਆ।
ਕਬੂਤਰੀ ਲਾਈ ਆ, ਲਾਕੀ ਵਿੰਗੀ ਹੋ ਗਈ ਮਾੜੀ ਜੀ।
ਅੱਛਾ ਅੱਛਾ
ਐ ਉੱਡਦੀ ਆ ਆਪਣੀ ਇਕੱਠੀ ਘਰ ਦੀ।
ਅੱਛਾ, ਕਬੂਤਰੀ ਆਹ ਲੱਗੀ ਆ ਜੀ ਲਾਖੀ ਨਾਲ, ਇਹ ਆਹ ਵਾਲੀ, ਤੇ ਕਬੂਤਰ ਆਹ ਹੈਗਾ ਜੋ, ਦੋਵੇਂ ਜੋੜਾ ਹੀ ਹੋ ਗਿਆ ਨਾ ਪੂਰਾ। ਆ ਜੋੜਾ ਹੀ ਜੋ ਭਾਈ ਆਹ ਵਾਲਾ, ਆ ਮਾਦੀ ਆ ਤੇ ਆ ਨਾਰ ਹੀ ਆ, ਨਰ ਬੈਠਾ ਜੋ। ਪਰ ਵੇਲਾ ਨਰ ਆ ਨਾ, ਮੈਨੂੰ ਮਾਦੀ ਤੋਂ ਵੀ ਦੋ ਹੱਥ ਗਾੜੀ ਲੱਗਾ ਵਾ ਆ ਨਰ ਜੋ ਭਾਈ, ਠੀਕ ਆ।
ਮਾਦੀ ਉਹਨੂੰ ਮਾਦੀ ਜ਼ਿਆਦੀ ਆ।
ਤੇ ਮਾਦੀ ਇਹਨਾਂ ਨੇ ਛੱਤ ਤੇ ਡਾਈ ਹੋਈ ਆ, ਤਾਂ ਕਰਕੇ ਇਹਨਾਂ ਨੂੰ ਪਤਾ ਵਾ ਮਾਦੀ ਕਿੰਨੇ ਘੰਟੇ ਉੱਡੀ ਆ, ਅੱਠ ਘੰਟੇ, ਦਸ ਘੰਟੇ, ਜਿੰਨਾ ਵੀ ਉੱਡੀ ਆ ਇਹਨਾਂ ਨੂੰ ਪਤਾ ਵਾ, ਕਿਉਂਕਿ ਉਹ ਛੱਤ ਦੇ ਉੱਤੇ ਉਹਨੇ ਡਾਰਾਂ ਦਿੱਤੀਆਂ ਹੋਈਆਂ ਮਾਦੀ ਨੇ। ਤੇ ਇਹ ਕਬੂਤਰ ਉਹਨਾਂ ਨੇ ਫੜਿਆ ਹੋਇਆ ਵਾ, ਤੇ ਇਹਦੀ ਹਿਸਟਰੀ ਉਹਨਾਂ ਨੂੰ ਨਹੀਂ ਪਤਾ ਵੀ ਕੀ ਇਹਦੀ ਹਿਸਟਰੀ ਕਬੂਤਰ ਦੀ ਪਿੱਛੇ, ਪਰ ਸਾਡੀ ਸਮਝ ਇਹ ਕਹਿੰਦੀ ਆ ਕਿ ਬਾ ਕਮਾਲ ਆ, ਕਾਫੀ ਡਾਰਾਂ ਦਿੱਤੀਆਂ ਹੋਈਆਂ ਇਸ ਕਬੂਤਰ ਨੇ, ਚੰਗੀਆਂ ਪਰਵਾਜ਼ਾਂ ਦਾ ਮਾਲਕ ਹੈਗਾ। ਬਾਕੀ ਕਵਰ ਬਾੜ ਪੀਜੇ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।